ਨਾਰਮਲੀ ਆਪਾਂ ਦੇਖਦੇ ਹਾਂ ਕਿ ਆਪਾਂ ਨੂੰ ਆਪਣੀਆਂ ਆਦਤਾਂ ਛੱਡਣੀਆਂ ਬਹੁਤ ਮੁਸ਼ਕਲ ਹੋ ਜਾਂਦੀਆਂ ਤੇ ਖਾਸ ਕਰਕੇ ਉਹ ਆਦਤਾਂ ਜੋ ਆਪਣੇ ਵੀਹ, ਪੱਚੀ, ਤੀਹ ਸਾਲ, ਚਾਲੀ ਸਾਲ ਜਾਂ ਪੰਜਾਹ ਸਾਲ ਤੋਂ ਬਾਅਦ ਤੱਕ ਚੱਲ ਰਹੀਆਂ ਹੁੰਦੀਆਂ। ਹੁਣ ਆਪਾਂ ਕਈ ਵਾਰੀ ਕਹਿ ਦਿੰਦੇ ਹਾਂ, ਯਾਰ ਉਹ ਇਹੋ ਜਿਹਾ ਹੀ ਕਿਉਂ ਬਿਹੇਵ ਕਰਦਾ, ਉਹ ਇਸ ਤਰੀਕੇ ਨਾਲ ਹੀ ਕਿਉਂ ਹੈ? ਔਰ ਆਪਾਂ ਨੂੰ ਇਹ ਵੀ ਸੋਚਣਾ ਪਊਗਾ ਕਿ ਉਹਨਾਂ ਦੀ ਆਦਤ ਜੋ ਹੁਣ ਦੀ ਨਹੀਂ ਡਿਵੈਲਪ ਹੋਈ, ਇਹ accumulation of twenty, thirty, forty or even more than that years. ਕੋਈ ਇਨਸਾਨ ਖਾਸ ਤਰੀਕੇ ਨਾਲ ਹੀ ਬਿਹੇਵ ਕਿਉਂ ਕਰਦਾ ਹੈ? ਪਰ ਜੇ ਆਦਤਾਂ ਛੱਡਣੀਆਂ ਦੀ ਕੋਸ਼ਿਸ਼ ਕੀਤੀ ਜਾਵੇ ਤਾਂ ਛੱਡ ਵੀ ਸਕਦੀ। ਫੋਰ ਐਗਜ਼ਾਮਪਲ, ਬਹੁਤ ਸਮੇਂ ਦੀ ਗੱਲ ਹੈ, ਮੈਂ ਓਸ਼ੋ ਦਾ ਇੱਕ ਲੈਕਚਰ ਸੁਣ ਰਿਹਾ ਸੀ। ਉਸ ਦੇ ਵਿੱਚ ਓਸ਼ੋ ਨੇ ਇੱਕ ਨਾਗਾਰਜੁਨਾ, ਜੋ ਬਹੁਤ ਹੀ ਜ਼ਬਰਦਸਤ ਬੁੱਧਿਸਟ ਮੌਂਕ ਹੋਏ ਸਨ, ਉਹਨਾਂ ਦੀ ਤੇ ਇੱਕ ਚੋਰ ਦੀ ਸਟੋਰੀ ਬਾਰੇ ਦੱਸੀ। ਨਾਗਾਰਜੁਨਾ ਦੀ ਬਹੁਤ ਜ਼ਿਆਦਾ ਮਹਿਮਾ ਸੀ ਤੇ ਇੱਕ ਚੋਰ ਨਾਗਾਰਜੁਨਾ ਕੋਲ ਆ ਗਿਆ। ਉਹਨੇ ਤੇ ਕਿਹਾ ਕਿ ਮੈਨੂੰ ਚੋਰੀ ਕਰਨ ਦੀ ਬਹੁਤ ਹੀ ਜ਼ਿਆਦਾ ਆਦਤ ਹੈ ਤੇ ਮੈਨੂੰ ਇੱਕ ਗੱਲ ਤੇ ਯਕੀਨ ਹੈ ਕਿ ਜੇ ਮੈਨੂੰ ਕੋਈ ਚੋਰੀ ਕਰਨ ਤੋਂ ਛੁਡਾ ਸਕਦਾ ਹੈ ਤਾਂ ਸਿਰਫ ਤੂੰ ਹੀ ਹਟਾ ਛੁਡਾ ਸਕਦਾ। ਚੋਰ ਨੇ ਵੀ ਦੱਸਿਆ ਕਿ ਇਹ ਬਹੁਤ ਮਸ਼ਹੂਰ ਚੋਰ ਹੈ, ਮੈਂ ਬਹੁਤ ਵੱਡੀਆਂ ਵੱਡੀਆਂ ਚੋਰੀਆਂ ਕੀਤੀਆਂ ਹਨ ਤਾਂ ਅੱਜ ਤੱਕ ਮੈਨੂੰ ਕੋਈ ਫੜ ਨਹੀਂ ਸਕਿਆ ਤੇ ਮੇਰਾ ਇੰਨਾ ਜ਼ਿਆਦਾ ਨਾਮ ਹੈ ਕਿ ਮੈਂ ਜਿੱਥੇ ਚੋਰੀ ਨਹੀਂ ਵੀ ਕੀਤੀ ਹੋਈ ਉੱਥੇ ਵੀ ਮੇਰਾ ਨਾਂ ਲੱਗਦਾ ਵੀ ਆਹ ਚੋਰੀ ਤਾਂ ਇਸ ਚੋਰ ਨੇ ਹੀ ਕੀਤੀ। ਤੇ ਨਾਲ ਹੀ ਚੋਰ ਕਹਿੰਦਾ, ਮੈਂ ਬਹੁਤ ਸਾਰੇ ਸਾਧੂਆਂ ਸੰਤਾਂ ਕੋਲੇ ਵੀ ਗਿਆ, ਮੈਂ ਉਹਨਾਂ ਨੂੰ ਕਹਿ ਦਿੰਦਾ ਕਿ ਮੈਂ ਚੋਰ ਹਾਂ, ਤੁਸੀਂ ਮੇਰੇ ਆਸ਼ੀਰਵਾਦ ਦਿਓ ਮੈਨੂੰ ਤੇ ਚੋਰੀ ਛੁਡਵਾ ਦਿਓ। ਪਰ ਸਾਧੂ ਸੰਤ ਕਹਿੰਦਾ ਮੈਨੂੰ ਕੀ ਕਹਿੰਦੇ? ਸਾਧੂ ਸੰਤ ਕਹਿੰਦੇ ਪਹਿਲਾਂ ਚੋਰੀ ਛੱਡ ਤੇ ਫਿਰ ਸਾਡੇ ਕੋਲ ਆ, ਫਿਰ ਅਸੀਂ ਤੇਰਾ ਕਲਿਆਣ ਕਰਾਂਗੇ। ਕਹਿੰਦਾ ਮੈਂ ਚੋਰੀ ਛੱਡ ਨਹੀਂ ਸਕਦਾ, ਮੇਰੀ ਮਜਬੂਰੀ ਹੈ, ਮੇਰੀ ਆਦਤ ਹੈ, ਜਾਂ ਲਗਾ ਲਓ। ਤੇ ਉਹ ਮੈਨੂੰ ਕੋਈ ਆਸ਼ੀਰਵਾਦ ਨਹੀਂ ਦਿੰਦੇ। ਤੇ ਜੇ ਮੈਂ ਕਹਿ ਵੀ ਦਿੰਦਾ ਕਿ ਮੈਂ ਚੋਰੀ ਛੱਡ ਦੇਊਂਗਾ, ਮੇਰਾ ਨੇਚਰ ਹੀ, ਮੇਰਾ ਬਿਹੇਵੀਅਰ ਇਸ ਤਰੀਕੇ ਦਾ ਬਣਿਆ ਹੋਇਆ ਹੈ ਕਿ ਮੈਂ ਚਾਹ ਕੇ ਵੀ ਚੋਰੀ ਨਹੀਂ ਛੱਡ ਸਕਦਾ। ਮੈਨੂੰ ਬਹੁਤ ਸੰਤਾਂ ਨੇ ਆਸ਼ੀਰਵਾਦ ਦਿੱਤਾ ਕਿ ਜਾ ਤੂੰ ਚੋਰੀ ਛੱਡ ਦੇ, ਪਰ ਮੈਨੂੰ ਇਹ ਚੀਜ਼ ਵੀ ਪਤਾ ਹੁੰਦਾ, ਇਹ ਆਸ਼ੀਰਵਾਦ ਲੈਣ ਦੇ ਬਾਵਜੂਦ ਵੀ ਮੇਰੀ ਹੈਬਿਟ ਇਹੋ ਜਿਹੀ ਹੈ ਕਿ ਮੈਂ ਚੋਰੀ ਨਹੀਂ ਛੱਡ ਸਕਦਾ। ਤੇ ਨਾਗਾਰਜੁਨਾ ਨੂੰ ਕਹਿੰਦਾ, ਜੇ ਕਿ ਮੇਰੀ ਚੋਰੀ ਛੁਡਵਾ ਸਕਦਾ ਤਾਂ ਫਿਰ ਤੂੰ ਹੀ ਛੁਡਵਾ ਸਕਦਾ, ਤੇ ਮੈਨੂੰ ਕੁਛ ਨਾ ਕੁਛ ਦੱਸੋ ਕਿ ਮੈਂ ਚੋਰੀ ਛੱਡ ਦਾਂ। ਨਾਗਾਰਜੁਨਾ ਕਹਿੰਦਾ ਇਹ ਕੋਈ ਵੱਡੀ ਗੱਲ ਹੀ ਨਹੀਂ, ਜੇ ਜਿੰਨੀ ਮਰਜ਼ੀ ਚੋਰੀ ਕਰਨੀ ਆ ਤੂੰ ਚੋਰੀ ਕਰ, ਮੈਂ ਤੈਨੂੰ ਚੋਰੀ ਕਰਨ ਤੋਂ ਰੋਕਦਾ ਹੀ ਨਹੀਂ, ਪਰ ਜਦੋਂ ਚੋਰੀ ਕਰੇਗਾ ਤਾਂ ਇੱਕ ਗੱਲ ਧਿਆਨ ਦੇ ਵਿੱਚ ਰੱਖੀ। ਚੋਰ ਕਹਿੰਦਾ ਕੀ ਗੱਲ ਹੈ? ਕਹਿੰਦਾ ਚੋਰੀ ਜ਼ਰੂਰ ਕਰੇ, ਮੈਂ ਚੋਰੀ ਕਰਨ ਤੋਂ ਨਹੀਂ ਰੋਕਦਾ, ਪਰ ਹੋਸ਼ ਦੇ ਵਿੱਚ ਰਹਿ ਕੇ ਚੋਰੀ ਕਰੇ। ਕਹਿੰਦਾ ਕੀ ਮਤਲਬ? ਚੋਰ ਕਹਿੰਦਾ ਕਹਿੰਦਾ ਬਸ ਚੋਰੀ ਕਰ, ਇਹ ਹੋਸ਼ ਦੇ ਵਿੱਚ ਰਹਿ ਕੇ ਚੋਰੀ ਕਰ ਕਿ ਜੋ ਤੂੰ ਚੋਰੀ ਕਰ ਰਿਹਾ ਹੈ ਉਹ ਤੇਰਾ ਨਹੀਂ ਹੈ, ਇਹ ਉਹ ਕਿਸੇ ਹੋਰ ਦਾ ਹੈ। ਜਿੰਨੀ ਚੋਰੀ ਕਰਨੀ ਆ ਤੂੰ ਕਰ ਲੈ। ਚੋਰ ਕਹਿੰਦਾ ਤਾਂ ਸੌਖਾ ਜਿਹਾ ਕੰਮ ਹੀ ਹੈ, ਸਿਰਫ ਹੋਸ਼ ਦੇ ਵਿੱਚ ਹੀ ਰਹਿਣਾ ਕਿ ਜੇ ਹੋਸ਼ ਹੈ ਕਿ ਜੋ ਚੋਰੀ ਕਰ ਰਿਹਾ ਹੈ ਉਹ ਮੇਰਾ ਨਹੀਂ ਹੈ, ਉਹ ਹੋਸ਼ ਦੇ ਵਿੱਚ ਰਹਿ ਕੇ ਚੋਰੀ ਕਰਨਾ। ਚੋਰ ਚੋਰੀ ਕਰਨ ਚਲਾ ਜਾਂਦਾ ਹੈ।
ਇੱਕ ਜਗ੍ਹਾ ਤੇ, ਦੋ ਜਗ੍ਹਾ ਤੇ, ਚਾਰ ਜਗ੍ਹਾ ਤੇ ਜਾਂਦਾ। ਹੁਣ ਨਾਗਾਰਜੁਨਾ ਨੇ ਸ਼ਰਤ ਲਾਈ ਸੀ, ਜਦੋਂ ਚੋਰੀ ਕਰੇਗਾ ਤਾਂ ਤੈਨੂੰ ਹੋਸ਼ ਹੋਣਾ ਚਾਹੀਦਾ ਕਿ ਇਹ ਚੋਰੀ ਜੋ ਕਰ ਰਿਹਾ ਉਹ ਸਮਾਨ ਮੇਰਾ ਨਹੀਂ, ਕਿਸੇ ਹੋਰ ਦੀ ਪ੍ਰਾਪਰਟੀ ਹੈ। ਪੰਦਰਾਂ ਕੁ ਦਿਨ ਬਾਅਦ ਉਹ ਚੋਰ ਨਾਗਾਰਜੁਨਾ ਕੋਲ ਆ ਜਾਂਦਾ। ਕਹਿੰਦਾ, ਯਾਰ ਤੂੰ ਤਾਂ ਮੈਨੂੰ ਹੋਰ ਜ਼ਿਆਦਾ ਪ੍ਰੋਬਲਮ ਦੇ ਵਿੱਚ ਪਾ ਦਿੱਤਾ। ਕਹਿੰਦਾ ਕਿਵੇਂ? ਕਹਿੰਦਾ ਮੈਂ ਜਿੱਥੇ ਚੋਰੀ ਕਰਨ ਜਾਂਦਾ ਤੇ ਮੈਂ ਹੋਸ਼ ਕਰਦਾ ਕਿ ਇਹ ਸਮਾਨ ਮੇਰਾ ਨਹੀਂ ਹੈ, ਤਿਜੋਰੀ ਮੇਰੇ ਸਾਹਮਣੇ ਖੁੱਲੀ ਪਈ ਹੁੰਦੀ ਹੈ, ਹੀਰੇ ਜ਼ਵਾਰਾਤ ਮੇਰੇ ਸਾਹਮਣੇ ਖੁੱਲੇ ਪਏ ਹੁੰਦੇ ਨੇ, ਤੇ ਮੈਨੂੰ ਹੋਸ਼ ਹੁੰਦਾ ਕਿ ਇਹ ਮੇਰੇ ਨਹੀਂ ਹੈ, ਇਹਦੇ ਉੱਤੇ ਮੇਰਾ ਅਧਿਕਾਰ ਨਹੀਂ ਹੈ, ਤੇ ਮੈਂ ਵਾਪਸ ਮੁੜ ਆਉਣਾ। ਤੇ ਕਹਿੰਦਾ ਜੇ ਮੈਂ ਹੋਸ਼ ਦੇ ਵਿੱਚ ਨਾ ਰਹਾ ਤੇ ਫੇਰ ਚੋਰੀ ਕਰਾਂ, ਤੇ ਫਿਰ ਜੋ ਮੈਂ ਤੈਨੂੰ ਕਮਿਟਮੈਂਟ ਕੀਤੀ ਹੋਈ ਹੈ ਉਹ ਨਹੀਂ ਪੂਰੀ ਹੁੰਦੀ, ਤਾਂ ਤੂੰ ਮੈਨੂੰ ਹੋਰ ਕਸ਼ਮਕਸ਼ ਦੇ ਵਿੱਚ ਪਾ ਦਿੱਤਾ, ਹੁਣ ਕੀ ਕਰਾਂ? ਨਾਗਾਰਜੁਨ ਕਹਿੰਦੇ ਕਿ ਮੇਰਾ ਕੰਮ ਹੋ ਗਿਆ, ਹੁਣ ਅੱਗੇ ਤੂੰ ਦੇਖ, ਤੂੰ ਚੋਰੀ ਕੰਟੀਨਿਊ ਕਰਨੀ ਹੈ ਜਾਂ ਹੋਸ਼ ਦੇ ਵਿੱਚ ਰਹਿਣਾ ਕੰਟੀਨਿਊ ਕਰਨਾ, ਹੁਣ ਡਿਸੀਜਨ ਤੇਰਾ ਹੈ। ਇਹ ਗੱਲ ਕਹਿ ਕੇ ਨਾਗਾਰਜੁਨਾ ਚੱਲ ਪੈਂਦੇ ਨੇ, ਚੋਰ ਉਹਨਾਂ ਦੇ ਪਿੱਛੇ ਆ ਜਾਂਦਾ। ਕਹਿੰਦਾ ਹੁਣ ਮੈਨੂੰ ਸਮਝ ਆ ਚੁੱਕੀ ਹੈ। ਕਹਿੰਦੇ ਕੀ? ਕਹਿੰਦਾ ਜਿਸ ਦਿਨ ਮੈਂ ਲੋਕਾਂ ਦੇ ਘਰ ਚੋਰੀ ਕਰਨ ਗਿਆ, ਚੋਰੀ ਕਰਨ ਬਾਰੇ ਤਿਜੋਰੀ ਮੇਰੇ ਸਾਹਮਣੇ ਖੁੱਲੀ ਸੀ, ਪਰ ਮੈਨੂੰ ਹੋਸ਼ ਆ ਗਿਆ ਕਿ ਇਹ ਚੀਜ਼ ਮੇਰੀ ਨਹੀਂ ਹੈ ਤੇ ਇਸ ਦੇ ਉੱਤੇ ਮੇਰਾ ਅਧਿਕਾਰ ਵੀ ਨਹੀਂ ਹੈ। ਮੈਂ ਉਸੇ ਤਰੀਕੇ ਨਾਲ ਪੂਰੇ ਦੇ ਪੂਰੇ ਹੀਰੇ ਜ਼ਵਾਰਾਤ ਸਾਹਮਣੇ ਛੱਡ ਕੇ ਬਾਪ ਦੇ ਘਰ ਵਾਪਸ ਆ ਗਿਆ। ਪਰ ਜਦੋਂ ਵਾਪਸ ਆਇਆ, ਜੋ ਸੰਤੁਸ਼ਟੀ, ਜੋ ਤਸੱਲੀ, ਜੋ ਮਨ ਦਾ ਚੈਨ ਤੇ ਜੋ ਨੀਂਦ ਕਹਿੰਦਾ ਮੈਨੂੰ ਉਹਨਾਂ ਰਾਤਾਂ ਦੇ ਵਿੱਚ ਆਈ ਹੈ, ਉਹ ਅੱਜ ਤੱਕ ਕਦੇ ਨਹੀਂ ਆਈ ਸੀ। ਇਸ ਕਰਕੇ ਦੋਸਤੋ, ਜੋ ਵੀ ਤੁਸੀਂ ਆਪਦੀ ਜ਼ਿੰਦਗੀ ਦੇ ਵਿੱਚ ਡਿਸੀਜਨ ਲੈਣਾ ਹੈ, ਜੋ ਵੀ ਤੁਸੀਂ ਆਪਦੀਆਂ ਆਦਤਾਂ ਬਦਲਣੀਆਂ ਨੇ ਜਾਂ ਆਦਤਾਂ ਬਦਲਣ ਦੇ ਬਾਰੇ ਸੋਚਣਾ ਹੈ, ਇੱਕ ਚੀਜ਼ ਯਾਦ ਰੱਖਿਓ ਕਿ ਹਮੇਸ਼ਾ ਹੋਸ਼ ਦੇ ਵਿੱਚ ਰਹੋ ਕਿ ਜੋ ਮੈਂ ਕਰ ਰਿਹਾ ਹਾਂ, ਜੋ ਮੈਂ ਬੋਲ ਰਿਹਾ ਹਾਂ, ਇਸ ਦਾ ਦੂਸਰੇ ਦੇ ਲਾਈਫ ਦੇ ਉੱਪਰ ਕਿੰਨਾ ਇੰਪੈਕਟ ਪੈ ਰਿਹਾ। ਜ਼ਰੂਰੀ ਨਹੀਂ ਹੁੰਦਾ ਕਿ ਮੈਂ ਬੋਲਣਾ ਚਾਹੁੰਦਾ ਹਾਂ ਤਾਂ ਮੈਂ ਬੋਲ ਕੇ ਹੀ ਹਟੂੰਗਾ, ਮੈਂ ਸੁਣਾਉਣਾ ਚਾਹੁੰਦਾ ਹਾਂ ਤਾਂ ਮੈਂ ਸੁਣਾ ਕੇ ਹੀ ਹਟੂੰਗਾ ਉਸ ਨੂੰ। It is not always a mental development. ਹਮੇਸ਼ਾ ਹੋਸ਼ ਰੱਖੋ ਕਿ ਤੁਹਾਡੀ ਜੇ ਕੋਈ ਫੀਲਿੰਗ ਹੈ ਤਾਂ ਆਪੋਜ਼ਿਟ ਜਾਂ ਸਾਹਮਣੇ ਵਾਲੇ ਦੀ ਵੀ ਕੋਈ ਫੀਲਿੰਗ ਹੈ। ਤੇ ਜੇ ਹੋਸ਼ ਦੇ ਵਿੱਚ ਰਹਿ ਕੇ ਆਪਦੇ ਟਾਰਗੇਟਸ ਨੂੰ ਅਚੀਵ ਕਰੋਗੇ, ਹੋਸ਼ ਦੇ ਵਿੱਚ ਰਹਿ ਕੇ ਕੋਈ ਨਾ ਕੋਈ ਕੰਮ ਕਰਨ ਦੀ ਕੋਸ਼ਿਸ਼ ਕਰੋਗੇ, ਤਾਂ ਡੈਫੀਨੇਟਲੀ ਸਕਸੈਸ ਤੁਹਾਡੇ ਕਦਮਾਂ ਨੂੰ ਚੁੰਮੇਗੀ ਹੀ ਚੁੰਮੇਗੀ।